ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਆਪਣਾ ਜਿਹੜਾ ਗਲਾ ਹੁੰਦਾ ਹੈ ਕਢਾਈ ਵਾਲਾ, ਉਹਦੀ ਜਿਹੜੀ ਆਹ ਵਾਲੀ ਚੌੜਾਈ ਹੁੰਦੀ ਹੈਗੀ ਉਹਨੂੰ ਘੱਟ ਕਰਨ ਦਾ ਤਰੀਕਾ ਵੀ ਆਪਾਂ ਕਿਸ ਤਰ੍ਹਾਂ ਇਹਦੀ ਜਿਹੜੀ ਚੌੜਾਈ ਹੈਗੀ ਉਹਨੂੰ ਘੱਟ ਕਰ ਸਕਦੇ ਆਂਗੇ। ਤੇ ਵੀਡੀਓ ਨਾਲ ਬਣੇ ਰਹੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਆਪਣਾ ਜਿਹੜਾ ਨੈਕ ਹੈਗਾ ਉਹਦੀ ਜਿਹੜੀ ਚੌੜਾਈ ਹੈਗੀ ਉਹ ਜ਼ਿਆਦਾ ਹੈਗੀ, ਤੇ ਆਪਾਂ ਇੱਧਰੋਂ ਜਿਹੜਾ ਇਹਦਾ ਸੈਂਟਰ ਕੀਤਾ ਹੋਇਆ ਇਹਦਾ, ਉਹ ਇੱਧਰੋਂ ਵੀ ਆਪਣਾ ਸੈਂਟਰ ਕੀਤਾ ਹੋਇਆ ਹੈਗਾ, ਇਹਦੇ ਵਿੱਚ ਆਪਣਾ ਸੈਂਟਰ ਆਊਗਾ। ਇੱਧਰੋਂ ਵੀ ਅੱਧਾ ਇੰਚ ਲੈਣਾ ਹੈ ਤੇ ਇੱਧਰੋਂ ਵੀ ਅੱਧਾ ਇੰਚ ਲੈਣਾ ਹੈ। ਆਪਾਂ ਇੱਥੋਂ ਨਾ ਇਹ ਇੱਕ ਪਲੇਟ ਪਾਵਾਂਗੇ, ਪਲੇਟ ਪਾ ਕੇ ਤੇ ਇਹਦੀ ਜਿਹੜੀ ਚੌੜਾਈ ਉਹਨੂੰ ਘੱਟ ਕਰਾਂਗੇ। ਤੇ ਆਪਾਂ ਇੱਥੋਂ ਸੈਂਟਰ ਦੇ ਵਿੱਚੋਂ ਇਹ ਜਿਹੜੀ ਪਲੇਟ ਪਾਉਣੀ ਆਪਾਂ ਇੱਥੋਂ ਤੱਕ ਨਹੀਂ ਪਾਉਣੀ ਹੈਗੀ, ਆਪਾਂ ਇੱਥੋਂ ਇੱਥੋਂ ਤੱਕ ਹੀ ਪਾਉਣੀ ਹੈਗੀ, ਠੀਕ ਹੈ ਜੀ। ਧਿਆਨ ਨਾਲ ਦੇਖਣਾ। ਆਹ ਦੇਖੋ, ਆਪਾਂ ਇੰਨਾ ਕੁ ਕੱਪੜਾ ਚੱਕ ਲੈਣਾ ਸੈਂਟਰ ਦੇ ਵਿੱਚੋਂ, ਬਿਲਕੁਲ ਸੈਂਟਰ ਦੇ ਵਿੱਚੋਂ ਇੰਨਾ ਕੁ ਚੱਕ ਕੇ ਆਪਾਂ ਪਲੇਟ ਪਾਵਾਂਗੇ। ਇਹਨੂੰ ਆਪਾਂ ਨੀਚੇ ਤੱਕ ਨਹੀਂ, ਇੱਥੋਂ ਤੱਕ ਨਹੀਂ ਲੈ ਕੇ ਜਾਣਾ ਕਢਾਈ ਤੱਕ ਗਲੇ ਦੇ, ਆਪਾਂ ਇੱਥੋਂ ਕੁ ਤੱਕ ਹੀ ਲਿਆਵਾਂਗੇ ਜੀ, ਠੀਕ ਹੈ ਜੀ। ਇੱਥੇ ਆ ਕੇ ਆਪਾਂ ਹੌਲੀ ਹੌਲੀ ਬਾਹਰ ਕੱਢ ਦਾਂਗੇ ਇਹਨੂੰ ਸਿਲਾਈ ਨੂੰ। ਇਹ ਆਪਣੀ ਪਲੇਟ ਪੈ ਗਈ ਜੀ। ਆਪਾਂ ਆਹ ਦੇਖੋ ਜੀ, ਆਪਣੀ ਜਿਹੜੀ ਗਲੇ ਦੀ ਚੌੜਾਈ ਸੀ ਉਹ ਘੱਟ ਹੋ ਗਈ ਆ। ਹੁਣ ਆਪਾਂ ਇਹਦੇ ਤੇ ਆਪਣਾ ਜਿਹੜਾ ਆਹ ਗਲਾ ਹੈਗਾ, ਗੋਲ ਗਲਾ ਚਿਪਕਾਇਆ ਹੋਇਆ ਹੈਗਾ, ਤੇ ਇਹਦੇ ਤੇ ਤੁਹਾਨੂੰ ਬਣਾ ਕੇ ਦਿਖਾਵਾਂਗੇ ਗਲਾ। ਇਸ ਤਰ੍ਹਾਂ ਆਪਾਂ ਇਹਦੇ ਉੱਪਰ ਰੱਖ ਲੈਣਾ ਹੈਗਾ। ਇੱਥੇ ਆਪਾਂ ਕੱਚੀ ਸਿਲਾਈ ਲਾਵਾਂਗੇ ਜੀ, ਇਹਦਾ ਸੈਂਟਰ ਵੀ ਆਪਣਾ ਜਿਹੜਾ ਗਲਾ ਹੈ ਉਹ ਸੈਂਟਰ 'ਚ ਰਵੇ। ਇਹ ਸਿਲਾਈ ਦੇ ਨਾਲ ਜੀ ਜਿਹੜਾ ਆਪਣਾ ਗਲਾ ਇਹ ਆਸੇ-ਪਾਸੇ ਨਹੀਂ ਜਾਂਦਾ, ਆਪਣਾ ਗਲਾ ਟੇਢਾ ਨਹੀਂ ਲੱਗਦਾ। ਜਦੋਂ ਆਪਾਂ ਇਹ ਸਿਲਾਈ ਲਾ ਲੈਂਦੇ ਹਾਂ, ਆਪਣਾ ਗਲਾ ਬਿਲਕੁਲ ਸੈਂਟਰ ਦੇ ਵਿੱਚ ਬਣਦਾ ਹੈਗਾ। ਤੇ ਹੁਣ ਆਪਾਂ ਜਿਹੜੀ ਆਪਣੀ ਸਾਈਡਾਂ ਵਾਲੀ ਸਿਲਾਈ ਹੁੰਦੀ ਆ, ਪੱਕੀ ਸਿਲਾਈ, ਉਹ ਲਾਵਾਂਗੇ ਆਪਾਂ। ਇਸ ਤਰ੍ਹਾਂ ਆਪਾਂ ਇਹਨੂੰ ਰੱਖਾਂਗੇ। ਸਿਲਾਈ ਨੂੰ ਬਿਲਕੁਲ ਧਿਆਨ ਨਾਲ ਲਾਉਣਾ ਹੈ ਜੀ।
ਹਾਂਜੀ, ਹੁਣ ਆਪਾਂ ਸਿਲਾਈ ਲਾ ਕੇ ਆ ਜਿਹੜੀ ਕਟਿੰਗ ਹੈ ਇਹ ਕਰ ਦਾਂਗੇ ਵਿੱਚੋਂ। ਇਹਦੇ ਵਿੱਚ ਆਪਾਂ ਕੱਟ ਪਾ ਦਾਂਗੇ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਣਾ ਜਿਹੜਾ ਗਲਾ ਆਏਗਾ ਕਿਸ ਤਰ੍ਹਾਂ ਆਉਂਦਾ ਹੈਗਾ। ਕਢਾਈ ਦੇ ਬਿਲਕੁਲ ਆਪਾਂ ਥੋੜ੍ਹਾ ਜਿਹੜਾ ਮਾਰਜਨ ਛੱਡਿਆ। ਇੱਥੇ ਆਪਾਂ ਵੱਡੇ ਵਕੇ ਨਾਲ ਸਿਲਾਈ ਲਾਵਾਂਗੇ ਜੀ। ਦੇਖੋ ਜੀ, ਆਪਣਾ ਗਲਾ ਇਸ ਤਰ੍ਹਾਂ ਬਸ ਇੰਨਾ ਕੁ ਰਹੂਗਾ। ਠੀਕ ਹੈ ਜੀ, ਧੰਨਵਾਦ ਜੀ।